ਸਾਡੀ ਜੱਟ ਸਭਾ ਦੀ ਇਹ ਮਹੀਨਾਵਾਰ ਮੀਟਿੰਗ ਆ। ਇਹ ਮਹੀਨੇ ਦੀ ਪਹਿਲੀ ਤਰੀਕ ਨੂੰ ਹਰ ਮਹੀਨੇ ਹੀ ਹੁੰਦੀ ਆ। ਅੱਜ ਦੀ ਸਭਾ ਦਾ ਜਿਹੜਾ ਏਜੰਡਾ ਸੀਗਾ, ਉਹ ਸਭਾ ਨੂੰ ਰਜਿਸਟਰ ਕਰਾਉਣ ਦਾ ਸੀ। ਇਸ ਸਭਾ ਦੀ ਮੀਟਿੰਗ ਦੇ ਵਿੱਚ ਅਸੀਂ ਜਿਹੜਾ ਸਾਰਿਆਂ ਦੀ ਸਹਿਮਤੀ ਨਾਲ ਸੰਵਿਧਾਨ ਤਿਆਰ ਕੀਤਾ, ਉਹਦੇ ਵੱਖ-ਵੱਖ ਆਇਤਾਂ ਤੇ ਵਿਚਾਰ ਕੀਤੀ ਗਈ ਤੇ ਸਭਾ ਤੋਂ ਮਨਜ਼ੂਰੀ ਲਈ ਗਈ। ਸਾਰੇ ਮਤੇ ਜਿਹੜੇ ਆ, ਸਾਰਿਆਂ ਦੀ ਬਹੁਤ ਸੰਮਤੀ ਨਾਲ ਪਾਸ ਕੀਤੇ ਗਏ। ਹੁਣ ਅਗਲੇਰੀ ਕਾਰਵਾਈ ਲਈ ਇਹ ਮਤਾ ਸੰਬੰਧਿਤ ਡਿਪਾਰਟਮੈਂਟ ਵਿੱਚ ਭੇਜਿਆ ਜਾਵੇਗਾ ਤੇ ਉੱਥੋਂ ਰਜਿਸਟ੍ਰੇਸ਼ਨ ਕਰਾਉਣ ਦਾ ਕੰਮ ਜਿਹੜਾ ਸਾਡਾ ਸ਼ੁਰੂ ਹੋ ਗਿਆ ਔਰ ਇਹਨੂੰ ਸਿਰੇ ਲਾਵਾਂਗੇ। ਤੇ ਹੋਰ ਜੇ ਕੋਈ ਸਮੇਂ-ਸਮੇਂ ਲੋੜਾਂ ਪਈਆਂ ਸਾਡੇ ਸੰਵਿਧਾਨ ਦੇ ਵਿੱਚ ਕੋਈ ਤਬਦੀਲੀ ਕਰਨ ਦੀ, ਜੋ ਕਿ ਮਹਿਕਮੇ ਨੂੰ ਨਾ ਮਨਜ਼ੂਰ ਹੋਣਗੀਆਂ, ਉਹਦੇ ਵਿੱਚ ਅਸੀਂ ਤਬਦੀਲੀ ਕਰਾਂਗੇ। ਜੋ ਕਾਇਦੇ ਕਾਨੂੰਨ ਅਨੁਸਾਰ ਹੋਣਗੀਆਂ, ਉਹ ਹੀ ਅਸੀਂ ਅੱਗੇ ਲੈ ਕੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਹਾਂ। ਅੱਗੇ ਸਾਡੇ ਬਹੁਤ ਹੀ ਸਤਿਕਾਰਯੋਗ ਸਭਾ ਦੇ ਸਰਪ੍ਰਸਤ ਸਰਦਾਰ ਸੰਤੋਖ ਸਿੰਘ ਭਾਗੋ ਰਾਈਆਂ ਜੀ, ਉਹ ਤੁਹਾਨੂੰ ਆਪਣੇ ਕੁਝ ਵਿਚਾਰ ਦੱਸਣ।
ਮੈਂ ਸੰਤੋਖ ਸਿੰਘ ਭਾਗੋਰਾਈ, ਸਰਪ੍ਰਸਤ ਜੱਟ ਸਭਾ ਸੁਲਤਾਨਪੁਰ ਲੋਧੀ। ਅਸੀਂ ਜਿਹੜੀ ਅੱਜ ਦੀ ਮੀਟਿੰਗ ਹੋਈ ਹੈ, ਉਹ ਸਭ ਬਹੁਤ ਭਰਵੀਂ ਸਾਡੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਭਾ ਦੇ ਸਾਰੀ ਸਾਡੀ ਬਰਾਦਰੀ ਨੇ ਬੜਾ ਸਹਿਯੋਗ ਦਿੱਤਾ। ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਜਿਹਨੇ ਵੀ ਸਾਡੇ ਸਹਿਯੋਗੀ ਇੱਥੇ ਆਏ ਨੇ ਸਾਡੇ ਸੱਦੇ ਪੱਤਰ ਤੇ, ਸਾਰਿਆਂ ਨੂੰ ਜੀ ਆਇਆਂ।
ਅੱਜ ਦੀ ਇਕੱਤਰਤਾ ਵਿੱਚ ਸਾਡੀ ਸਭਾ ਨੇ ਸੰਵਿਧਾਨ ਪੇਸ਼ ਕੀਤਾ। ਸੰਵਿਧਾਨ ਦੇ ਵਿੱਚ ਗਰੀਬ ਕੁਚਲੇ ਹੋਏ ਜੱਟ ਸਭਾ ਦੇ ਮੈਂਬਰਾਂ, ਜੱਟ ਸਭਾ ਦੀ ਜਾਤੀਵਾਦ ਦੇ ਲੋਕਾਂ ਨੂੰ ਉੱਚਾ ਚੁੱਕਣ ਲਈ ਤੇ ਉਹਨਾਂ ਵਿੱਚ ਸੁਧਾਰ ਕਰਨ ਲਈ ਅਨੇਕਾਂ ਪੇਸ਼ਕਾਵਾਂ ਪੇਸ਼ ਕੀਤੀਆਂ ਗਈਆਂ, ਜਿਨ੍ਹਾਂ ਨੂੰ ਅਸੀਂ ਸਮੂਹ ਸਭਾ ਨੇ ਸਹਿਮਤੀ ਨਾਲ ਪਾਸ ਕੀਤਾ ਔਰ ਅੱਗੇ ਤੋਂ ਉਹਨਾਂ ਤੇ ਆਰਥਿਕ ਤੇ ਹੋਰ ਸਵਾਰਥੀ ਲੋੜਾਂ ਤੋਂ ਮੁਕਤ ਕਰਨ ਲਈ ਸੰਘਰਸ਼ ਨੂੰ ਵਿੱਢਣ ਦਾ ਐਲਾਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਸੁਲਤਾਨਪੁਰ ਲੋਧੀ ਵਿਖੇ ਜੱਟ ਸਭਾ ਦੀ ਮੀਟਿੰਗ ਹੋਈ, ਜਿਸ ਵਿੱਚ ਉਚੇਚੇ ਤੌਰ ਤੇ ਸਾਡੇ ਸਰਪ੍ਰਸਤ ਸਰਦਾਰ ਸੰਤੋਖ ਸਿੰਘ ਭਾਗੋ ਰਾਈਆਂ, ਸਾਡੇ ਪ੍ਰਧਾਨ ਸਾਹਿਬ, ਸਕੱਤਰ ਸਾਹਿਬ, ਹੋਰ ਮੈਂਬਰ ਸਾਹਿਬਾਨ ਅਨੇਕਾਂ ਜਿਨ੍ਹਾਂ ਨੇ ਇਹਦੇ ਵਿੱਚ ਭਾਗ ਲਿਆ। ਔਰ ਬਹੁਤ ਹੀ ਜਿਹੜੇ ਜੱਟ ਸਭਾ ਦੇ ਵਿੱਚ ਸਭ ਤੋਂ ਪਹਿਲਾਂ ਸੰਵਿਧਾਨ ਇਹਦਾ ਬਣਾਇਆ ਗਿਆ, ਇਹਨੂੰ ਰਜਿਸਟਰਡ ਕਰਾਇਆ ਜਾਵੇਗਾ। ਰਜਿਸਟਰ ਕਰਾਉਣ ਤੋਂ ਬਾਅਦ ਇਹਦੇ ਵਿੱਚ ਲੋਕ ਭਲਾਈ ਦੇ ਫੈਸਲੇ ਲੈ ਲਏ ਜਾਣਗੇ। ਜੋ ਸਾਡੇ ਸਰਪ੍ਰਸਤ ਸਾਹਿਬ, ਸਾਡੀ ਕਮੇਟੀ ਜੋ ਵੀ ਇਹਨਾਂ ਫੈਸਲਿਆਂ ਦਾ ਐਲਾਨ ਕਰੇਗੀ, ਜੋ ਵੀ ਹੋਣਗੇ, ਉਹਨਾਂ ਦੇ ਉੱਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੋਚ ਵਿਚਾਰਾਂ ਕਰਕੇ ਫੈਸਲੇ ਲਏ ਜਾਣਗੇ। ਇਸ ਤੋਂ ਇਲਾਵਾ ਜਿੰਨੇ ਵੀ ਮੈਂਬਰ ਇੱਥੇ ਪਹੁੰਚੇ ਆ ਜੀ, ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।